ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਦਾ visa ਆਫਿਸ ਤੋਂ ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। UK ਰੂਲਸ ਬਦਲਣ ਦੇ ਲਈ ਪਹਿਲਾਂ ਪ੍ਰਪੋਜ਼ਲ ਆਇਆ, ਉਸ ਤੋਂ ਬਾਅਦ ਹੁਣ ਪਤਾ ਲੱਗਿਆ ਹੈ ਕਿ ਦੋ ਰੂਲ Implement ਹੋ ਗਏ ਨੇ। ਪੂਰੀ ਕਲੈਰਿਟੀ ਸਨੇਹਾ ਮੈਡਮ ਸਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰਨਗੇ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਪੂਰੀ ਕਲੈਰਿਟੀ ਤੁਸੀਂ ਜ਼ਰੂਰ ਸਟੂਡੈਂਟਸ ਨੂੰ ਦਿਓ।
ਸੋ time ਆ ਗਿਆ ਜਦੋਂ ਰੂਲਸ ਚੇਂਜ ਹੋ ਗਿਆ। UK 'ਚ ਹੁੰਦਾ ਕੀ ਆ, ਪਹਿਲੇ ਪ੍ਰਪੋਜ਼ਲਸ ਆਉਂਦੇ ਆ ਰੂਲਸ ਦੇ। ਪ੍ਰਪੋਜ਼ਲਸ ਤਿੰਨ ਚਾਰ ਸੀਗੇ, ਬਟ ਉਹਦੇ ਵਿੱਚੋਂ ਦੋ ਰੂਲਸ ਹੁਣ Implement ਹੋ ਗਿਆ, ਮੀਨਸ ਕਿ ਉਹ ਲਾਗੂ ਹੋ ਗਿਆ। ਸੋ ਦੋ ਰੂਲਸ ਕਿਹੜੇ ਕਿਹੜੇ ਹੈਗੇ ਆ? ਪਹਿਲਾ ਕਿ ਤੁਹਾਡੀ ਜਿਹੜੀ ਫੰਡਿੰਗ ਦੀ ਕਾਸਟ ਇੰਪੈਕਟ ਕਰੇਗੀ, ਉਹ ਇਨਕਰੀਜ਼ ਹੋ ਗਈ ਆਊਟਰ ਇਨਰ, ਔਰ ਦੂਸਰਾ ਜਿਹੜਾ ਹੈਗਾ ਵਾ ਕਿ ਜਿਹੜਾ ਵਰਕ ਪਰਮਿਟ ਹੈਗਾ ਦੋ ਹਜ਼ਾਰ ਸਤਾਈ ਤੋਂ ਤੁਹਾਨੂੰ ਜਿਹੜਾ ਚੌਵੀ ਮਹੀਨਿਆਂ ਦਾ ਨਹੀਂ, ਅਠਾਰਾਂ ਮਹੀਨਿਆਂ ਦਾ ਮਿਲੇਗਾ। ਮੀਨਸ ਕਿ ਜਿਹੜੇ January ਦੋ ਹਜ਼ਾਰ ਛੱਬੀ ਪੜ੍ਹਨ ਜਾਓਗੇ, ਉਹ ਜਦੋਂ ਵਰਕ ਪਰਮਿਟ ਲਓਗੇ, ਮੀਨਸ ਕਿ ਮਾਸਟਰਸ ਵਾਲੇ ਸਪੈਸ਼ਲੀ ਦੋ ਹਜ਼ਾਰ ਸਤਾਈ ਚ ਉਹਨਾਂ ਦੀ ਕੰਪਲੀਟ ਹੋਏਗੀ ਮਾਸਟਰਸ, ਤਾਂ ਉਹਨਾਂ ਨੂੰ ਅਠਾਰਾਂ ਮਹੀਨੇ ਦਾ ਵਰਕ ਪਰਮਿਟ ਮਿਲੇਗਾ। ਬੈਚਲਰਸ ਵਾਲੇ ਤਾਂ ਲੈਣਗੇ ਤਿੰਨ ਮਹੀਨੇ ਬਾਅਦ। ਸੋ november intake ਬੜਾ ਹੁਣ ਇੰਪੋਰਟੈਂਟ ਹੈ, ਜਿਨ੍ਹਾਂ ਨੇ november intake ਨਹੀਂ ਕੀਤਾ, ਕਿਉਂਕਿ ਜਿਹੜੇ november intake ਚ ਜਾਣਗੇ, ਉਹਨਾਂ ਨੂੰ ਜਿਹੜਾ ਵਰਕ ਪਰਮਿਟ ਮਿਲੇਗਾ, ਉਹ ਤੁਹਾਨੂੰ ਚੌਵੀ ਮਹੀਨਿਆਂ ਦਾ ਹੀ ਮਿਲੇਗਾ, ਕਿਉਂਕਿ ਤੁਹਾਡੀ ਜਿਹੜੀ study ਕੰਪਲੀਟ ਹੋਣੀ ਹੈ, ਉਹ nov ਦੋ ਹਜ਼ਾਰ ਛੱਬੀ ਦੇ ਵਿੱਚ ਹੋਣੀ ਆ। ਔਰ ਉਹ ਸਟੂਡੈਂਟਸ, ਕਿਉਂਕਿ ਕਾਫੀ ਲੋਕ november ਲਈ ਇਸ ਲਈ ਰੁਕੇ ਹੋਏ ਸੀ, ਉਹਨਾਂ ਨੂੰ ਲੱਗਦਾ ਸੀ ਕਿ ਸਪਾਊਸ ਪਲੱਸ ਟੂ ਹੋਣਾ ਜ਼ਰੂਰੀ ਆ ਜਾਂ ਇੱਕ ਐਂਟਰੈਂਸ ਦੀ requirement ਹੋ ਜੂਗੀ, ਸਾਨੂੰ ਵੀ ਲੱਗਦਾ ਸੀ, ਬਟ ਉਹ ਹਾਲੇ ਕੋਈ ਰੂਲ Implement ਨਹੀਂ ਹੋਇਆ। ਸੋ ਜਿਨ੍ਹਾਂ ਨੇ ਆਪਣੀਆਂ ਫਾਈਲਸ november ਲਈ ਹੋਲਡ ਕੀਤੀਆਂ ਹੋਈਆਂ ਸੀਗੀਆਂ, ਆਪਣੀ time ਸਿਰ ਲਗਾਉਣ, ਤਾਂ ਕਿ ਤੁਹਾਨੂੰ ਆਪਣਾ ਵਰਕ ਪਰਮਿਟ ਆ ਉਹ ਚੌਵੀ ਮਹੀਨਿਆਂ ਦਾ ਮਿਲੇ। ਬਾਕੀ ਜਿਹੜੇ January ਔਨਵਰਡਸ ਦੋ ਹਜ਼ਾਰ ਛੱਬੀ applications ਆਪਣੀਆਂ ਲਾਣਗੇ, ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਵਰਕ ਪਰਮਿਟ ਮਿਲੇਗਾ, ਅਗੇਨ ਮੈਂ ਕਹਿ ਦਿੰਦੀ ਹਾਂ, ਅਠਾਰਾਂ ਮਹੀਨੇ ਦਾ ਮਿਲੇਗਾ। ਹੁਣ ਆਉਂਦੇ ਆਪਾਂ ਫੰਡਿੰਗ ਨੂੰ ਲੈ ਕੇ। ਸੋ ਫੰਡਿੰਗ ਨੂੰ ਲੈ ਕੇ ਜ਼ਿਆਦਾ ਚੇਂਜ ਨਹੀਂ ਆਇਆ। ਪਹਿਲੇ ਜਿਹੜਾ ਆਊਟਰ ਲੰਡਨ ਦੇ ਫੰਡਸ ਦਿਖਾਣੇ ਪੈਂਦੇ ਸੀ, ਉਹ ਦਸ ਹਜ਼ਾਰ ਦੋ ਸੌ ਚੌਵੀ ਦਿਖਾਣੇ ਪੈਂਦੇ ਸੀ। ਹੁਣ ਜਿਹੜੇ ਹੈਗੇ ਆ, ਉਹ ਦਸ ਹਜ਼ਾਰ ਪੰਜ ਸੌ ਉਨਾਸੀ ਦਿਖਾਣੇ ਪੈਣਗੇ। ਇਨਰ ਲੰਡਨ ਲਈ ਇੱਕ ਤਿੰਨ ਤਿੰਨ ਚਾਰ ਸੱਤ ਸੀ, ਹੁਣ ਇੱਕ ਤਿੰਨ ਸੱਤ ਛੇ ਇੱਕ ਹੋਣਗੇ, ਮਤਲਬ ਰਾਉਂਡ ਅਬਾਊਟ ਤੁਹਾਡਾ ਪੰਜਾਹ ਹਜ਼ਾਰ ਦਾ ਫਰਕ ਪਏਗਾ। ਸੋ ਅਸੀਂ ਪਹਿਲੇ ਹੀ ਕਲਾਇੰਟ ਨੂੰ ਕਹਿੰਦੇ ਹੁੰਦੇ ਸੀ ਕਿ ਲੱਖ ਰੁਪਇਆ ਵੱਧ ਫੰਡਿੰਗ ਦਾ ਰੱਖਿਆ ਕਰੋ। ਇਹੀ ਰੀਜ਼ਨਸ ਆ, ਕਿਉਂਕਿ ਜਦੋਂ ਫਾਈਲ ਲਗਾਣੀ ਹੁੰਦੀ ਹੈ, ਕਿਉਂਕਿ UK 'ਚ ਤੁਹਾਨੂੰ ਪਤਾ ਹੈ ਕਿ ਅਠਾਈ ਦਿਨ ਪੁਰਾਣੇ ਫੰਡਸ ਕਰਨੇ ਹੁੰਦੇ ਆ, ਤਾਂ ਕਈ ਵਾਰ ਪੌਂਡ ਦਾ rate ਵੱਧ ਜਾਂਦਾ ਹੈ ਜਾਂ ਕੋਈ ਨਾ ਕੋਈ ਚੀਜ਼ਾਂ ਕਰਕੇ ਅਸੀਂ ਹਮੇਸ਼ਾ ਤੋਂ ਹੀ ਕਹਿੰਦੇ ਆ। ਬਟ ਜਿਹੜੇ ਸਟੂਡੈਂਟਸ ਨੇ ਹੁਣ applications november ਤੋਂ ਲਗਾਉਣੀਆਂ ਵਾ, ਕਿਉਂਕਿ ਇਹ ਰੂਲ ਜਿਹੜਾ ਹੈਗਾ ਵਾ ਉਹ november ਤੋਂ Implement ਕਰੇਗਾ, ਸੋ ਚੈੱਕ ਕਰ ਲਓ ਜਿਨ੍ਹਾਂ ਦੇ ਐਪਲੀ ਮਤਲਬ ਫਾਈਲਿੰਗ, offer letter ਵਗੈਰਾ ਸਭ ਆਈ ਹੋਈ ਆ, ਤਾਂ ਆਪਣੇ ਫੰਡਿੰਗ ਨੂੰ ਪਹਿਲੇ ਤੋਂ ਹੀ ਇਨਕਰੀਜ਼ ਕਰ ਲਓ।
ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਅੱਜ ਦੇ ਐਕਸਪਰਟ ਨੇ ਇਸ ਵੀਡੀਓ ਦੇ ਵਿੱਚ ਦਿੱਤੀ ਹੈ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਦੇ ਉੱਤੇ ਕੋਈ ਵੀ ਵਹਿਮ ਦੂਰ ਕਰੋ, ਕੋਈ ਸਵਾਲ ਹੈ ਉਹਦਾ ਜਵਾਬ ਲਓ। ਪੂਰੀ ਤਸੱਲੀ ਤੁਸੀਂ ਟੈਲੀਫੋਨ ਤੇ ਕਰੋ ਜਾਂ ਨੇੜੇ ਦੇ ਦਫ਼ਤਰ ਵਿਜ਼ਿਟ ਕਰੋ।
ਜਾਂ ਤੁਸੀਂ ਈਮੇਲ ਕਰੋ, ਸੋਸ਼ਲ ਮੀਡੀਆ ਦੇ ਜ਼ਰੀਏ ਸੰਪਰਕ ਕਰੋ। ਪਰ ਮੇਰੀ ਗੁਜ਼ਾਰਿਸ਼ ਹੈ ਵਿਦਿਆਰਥੀਆਂ ਨੂੰ ਕਿ ਜਦੋਂ ਤੁਹਾਡੀ ਪੂਰੀ ਤਸੱਲੀ ਹੋਵੇ, ਹਰ ਸਵਾਲ ਦਾ ਜਵਾਬ ਮਿਲੇ, ਉਸ ਤੋਂ ਬਾਅਦ ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ, ਤਾਂ ਕਿ ਤੁਹਾਡੇ ਕੋਲੋਂ ਵੀ ਕੋਈ ਗਲਤੀ ਨਾ ਹੋਵੇ। Thank you so much.